ਸਤਿ ਸ਼੍ਰੀ ਅਕਾਲ ਜੀ, Punjab poultryfarm ਤੇ ਤੁਹਾਡਾ ਸਵਾਗਤ। ਅੱਜ ਗੱਲਬਾਤ ਕਰਾਂਗੇ ਜਿਹੜਾ ਕੰਸਟਰਕਸ਼ਨ ਆ ਜਿਹੜੀ ਸ਼ੈੱਡ ਦੀ, ਉਹ ਕਰਨ ਤੋਂ ਪਹਿਲਾਂ ਤੁਹਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਕਿਹੜਾ ਖਿਆਲ ਰੱਖਣਾ ਚਾਹੀਦਾ ਆ। ਪਹਿਲਾਂ ਤੇ ਗੱਲਬਾਤ ਕਰਦੇ ਹਾਂ ਸ਼ੈੱਡ ਦੀ ਜਿਹੜੀ ਡਾਇਰੈਕਸ਼ਨ ਆ, ਤੇ ਫਿਰ ਆਪਾਂ ਚੌੜਾਈ ਬਾਰੇ ਤੇ ਜਿਹੜੀਆਂ ਬਾਰੀਆਂ ਉਹਦੀ ਹਾਈਟ ਬਾਰੇ ਸਾਰੀ ਤੁਹਾਨੂੰ ਇਨਫੋਰਮੇਸ਼ਨ ਇਸ ਵੀਡੀਓ 'ਚ ਸ਼ੇਅਰ ਕਰਾਂਗੇ। ਤੇ ਗੱਲਬਾਤ ਕਰਦੇ ਹਾਂ ਜੀ, ਜਿਹੜਾ ਸ਼ੈੱਡ ਹੈ ਉਹ ਚੜ੍ਹਦੇ ਤੋਂ ਲਹਿੰਦੇ ਵੱਲ ਨੂੰ ਆਪਾਂ ਇਹਦੀ ਡਾਇਰੈਕਸ਼ਨ ਰੱਖੀ ਜਾਂਦੀ ਆ। ਕਹਿਣ ਦਾ ਮਤਲਬ ਆ ਕਿ ਜਿੱਧਰੋਂ ਸੂਰਜ ਚੜ੍ਹਦਾ ਆ ਤੇ ਜਿਸ ਸਾਈਡ ਤੇ ਡੁੱਬਦਾ ਆ, ਇਸ ਸਾਈਡ ਨੂੰ ਇਹਦੀ ਲੰਬਾਈ ਰੱਖੀ ਜਾਂਦੀ ਆ। ਤੇ ਜਿਹੜੀ ਚੌੜਾਈ ਦੀ ਗੱਲਬਾਤ ਕਰੀਏ ਤਾਂ ਜਿਹੜੀ ਚੌੜਾਈ ਆ, ਵੈਂਟੀਲੇਸ਼ਨ ਜੇ ਤੁਸੀਂ ਬਿਲਕੁਲ ਸਹੀ ਦੇਣਾ ਚਾਹੁੰਦੇ ਹੋ ਕਿ ਤੁਹਾਡਾ ਜਿਹੜਾ ਬਰਡ ਆ ਉਹ ਤੰਦਰੁਸਤ ਰਵੇ, ਸੋ ਜਿਹੜੀ ਚੌੜਾਈ ਆ ਸ਼ੈੱਡ ਦੀ ਆ 30 ਫੁੱਟ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਜੇ ਅਸੀਂ ਆਪਣੇ ਸ਼ੈੱਡ ਦੀ ਗੱਲ ਕਰੀਏ ਤਾਂ ਸਾਡਾ 24 ਫੁੱਟ ਚੌੜਾ ਸ਼ੈੱਡ ਆ। ਆਹ ਵਾਲਾ ਜਿਹੜਾ ਜਿਸ 'ਚ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਇਹ 100 ਫੁੱਟ ਲੰਬਾ ਤੇ 24 ਫੁੱਟ ਚੌੜਾ ਆ। ਸੋ ਜੇ ਸਾਈਡਾਂ ਦੀ ਅਸੀਂ ਵਿੰਡੋ ਦੀ ਗੱਲਬਾਤ ਕਰਦੇ ਹਾਂ, ਜਿਹੜੀਆਂ ਵਿੰਡੋ ਆ ਜੀ, ਆ ਜਿਹੜੀ ਸਾਰੀ ਸਾਈਡ ਵਾਲੀ ਜਿਹੜੀ ਹਾਈਟ ਆ ਇਹ 8 ਫੁੱਟ ਆ। 2 ਫੁੱਟ ਅਸੀਂ ਜਗ੍ਹਾ ਥੱਲੇ ਛੱਡੀ ਆ ਤੇ 2 ਫੁੱਟ ਹੀ ਉੱਪਰ ਆ, ਤੇ ਜਿਹੜੀ ਵਿੰਡੋ ਆ ਵਿੱਚ 6 ਫੁੱਟ ਰਹਿ ਜਾਂਦੀ ਆ। 2 ਫੁੱਟ ਇਸ ਕਰਕੇ ਛੱਡੀ ਜਾਂਦੀ ਹੈ ਕਿ ਬਰਸਾਤਾਂ ਦੇ ਵਿੱਚ ਜਾਂ ਸਿਆਲ ਦੇ ਵਿੱਚ ਜਦੋਂ ਬਾਹਰੋਂ ਠੰਡੀ ਹਵਾ ਆਉਂਦੀ ਹੈ ਕਿ ਉਹ ਸਿੱਧੀ ਆਪਣੇ ਆਣ ਕੇ ਬਰਡ ਨੂੰ ਨਾ ਵੱਜੇ, ਕਿਉਂਕਿ ਜੇ ਇਦਾਂ ਦੀ ਪ੍ਰੋਬਲਮ ਆਉਂਦੀ ਹੈ ਕਿ ਜੇ ਆਪਾਂ ਸਿੱਧਾ ਜਾਲੀ ਥੱਲੇ ਤੱਕ ਲਾ ਦਿੰਦੇ ਆ, ਹਵਾ ਸਿੱਧੀ ਆਣ ਕੇ ਬਰਡ ਨੂੰ ਵੱਜਦੀ ਆ ਤੇ ਬਰਡ ਉਹ ਬਿਮਾਰ ਬਹੁਤ ਜਲਦੀ ਹੋ ਜਾਂਦਾ। ਸੋ ਮੇਰੀ ਇੱਕੋ ਰਿਕੁਐਸਟ ਹੈ, ਜਿਹੜੀ ਹਾਈਟ ਆ ਜਿੱਦਾਂ ਅਸੀਂ 2 ਫੁੱਟ ਥੱਲੇ ਛੱਡੀ ਆ, ਇਹ 2.5 ਫੁੱਟ ਤੁਸੀਂ ਕਰ ਸਕਦੇ ਹੋ। ਤੇ ਜਿਹੜੀ ਵਿੰਡੋ ਆ ਤੁਸੀਂ ਆਪਣੇ ਮੁਤਾਬਕ ਰੱਖ ਸਕਦੇ ਹੋ, ਜੇ 6.5 ਫੁੱਟ ਕਰਨੀ ਉੱਪਰ ਜਗ੍ਹਾ ਜ਼ਰੂਰ ਘਟਾ ਸਕਦੇ ਹੋ। ਚੌੜਾਈ ਆ ਉਹ 5 5.5 ਫੁੱਟ ਤੱਕ ਜਾ ਸਕਦੀ ਆ। ਵੈਂਟੀਲੇਸ਼ਨ ਈਜ਼ੀਲੀ ਹੋ ਜਾਂਦੀ ਆ, ਕਿਉਂਕਿ ਜਾਲੀ ਜਿੰਨੀ ਘੱਟ ਤੋਂ ਘੱਟ ਤੁਸੀਂ ਬਚਾ ਸਕਦੇ ਹੋ ਟਰਾਈ ਕਰੋ। ਪਲੱਸ ਜਿਹੜੀ ਅੱਜ ਅਸੀਂ ਸੈਂਟਰ ਦੀ ਗੱਲ ਕਰੀਏ, ਕਿਉਂਕਿ ਇਹ ਹੱਟ ਜੀ ਬਣਨੀ ਜ਼ਰੂਰੀ ਆ, ਇਸ ਕਰਕੇ ਪਾਣੀ ਉੱਪਰ ਨਾ ਖਲੋਵੇ। ਸੋ 8 ਫੁੱਟ ਹੀ ਸਾਈਡਾਂ ਤੋਂ ਆ, ਸੈਂਟਰ ਦੀ ਜਿਹੜੀ ਹਾਈਟ ਆ ਸ਼ੈੱਡ ਦੀ ਇਹ 10 ਫੁੱਟ ਆ। ਸੋ ਇਸ ਕਰਕੇ ਜਿਹੜੀ ਹਾਈਟ ਆ ਸੈਂਟਰ ਦੇ ਵਿੱਚੋਂ 10 ਫੁੱਟ ਹੋ ਜਾਂਦੀ ਆ ਤੇ ਸਾਈਡਾਂ ਤੋਂ 8 ਫੁੱਟ ਰਹਿ ਜਾਂਦੀ ਆ। ਪਲੱਸ ਜੇ ਤੁਸੀਂ ਵੈਂਟੀਲੇਸ਼ਨ ਦੀ ਗੱਲ ਕਰਨ ਦੇ ਸੀ ਆਪਾਂ ਇਹਦੇ ਵਿੱਚ ਕਿ ਜਿਹੜਾ ਬਰਡ ਆ ਜਿੰਨੀ ਵਧੀਆ ਵੈਂਟੀਲੇਸ਼ਨ ਹੋਊਗੀ ਓਨਾ ਹੀ ਜਿਹੜਾ ਤੁਹਾਡਾ ਬਰਡ ਆ ਉਹ ਤੰਦਰੁਸਤ ਰਹੂਗਾ। ਇਸ ਕਰਕੇ ਕਿ ਗਰਮੀਆਂ ਦਾ ਜਿਹੜਾ ਇਸ ਵਾਰ ਦੀ ਜੇ ਗੱਲ ਕਰੀਏ, ਅਸੀਂ 2025 ਦੇ ਵਿੱਚ ਇਹ ਵੀਡੀਓ ਸ਼ੂਟ ਕਰ ਰਹੇ ਹਾਂ, ਤਾਂ ਜਿਹੜਾ ਟੈਂਪਰੇਚਰ ਆ ਇਸ ਵਾਰ 47 48 ਤੱਕ ਚਲੇ ਗਿਆ ਸੀ। ਸੋ ਇਹ ਸਾਡੇ ਸ਼ੈੱਡ ਦੇ ਵਿੱਚ ਬਬਲ ਸ਼ੀਟ ਲੱਗੀ ਆ, ਫੌਗਰ ਵੀ ਲੱਗੇ ਆ। ਸੋ ਇਹਨਾਂ ਕਰਕੇ ਜਿਹੜਾ ਟੈਂਪਰੇਚਰ ਆ ਘੱਟ ਤੋਂ ਘੱਟ 5 ਤੋਂ 6 ਡਿਗਰੀ ਜਿਹੜਾ ਥੱਲੇ ਆ ਜਾਂਦਾ ਇਸ ਬਬਲ ਸ਼ੀਟ ਕਰਕੇ। ਪਲੱਸ ਇਹਦੇ ਨਾਲ ਅਸੀਂ ਜਿਹੜੇ ਆ ਫੌਗਰਸ ਲਾਏ ਹੋਏ, ਇਹਨਾਂ ਬਾਰੇ ਫਿਊਚਰ 'ਚ ਅਸੀਂ ਜਾਣਕਾਰੀ ਦੇਵਾਂਗੇ। ਵੈਂਟੀਲੇਸ਼ਨ ਵਾਲੇ ਪੱਖੇ ਲੱਗੇ ਆ, ਉਹ ਕਿਵੇਂ ਕਿਵੇਂ ਤੁਸੀਂ ਕਿਹੜੀ ਡਾਇਰੈਕਸ਼ਨ ਚ ਲਾਉਣੇ ਆ। ਹੋਰ ਜਿਹੜੇ ਫੈਨ ਲੱਗੇ ਆ, ਕੂਲਰ ਲਾਉਣਾ, ਕੂਲਰ ਲਾ ਸਕਦੇ ਹੋ ਜਾਂ ਨਹੀਂ ਲਾ ਸਕਦੇ, ਇਹਦੇ ਬਾਰੇ ਵੀ ਗੱਲਬਾਤ ਫਿਊਚਰ 'ਚ ਕਰਾਂਗੇ। ਕੋਈ ਵੀ ਤੁਹਾਡਾ ਸਵਾਲ ਹੋਵੇ ਪੋਲਟਰੀ ਬਿਜ਼ਨਸ ਨੂੰ ਲੈ ਕੇ, ਤੁਸੀਂ ਇਸ ਬਿਜ਼ਨਸ ਦੇ ਵਿੱਚ ਆਉਣਾ ਚਾਹੁੰਦੇ ਹੋ, ਕਿਵੇਂ ਤੁਸੀਂ ਸਟਾਰਟ ਕਰ ਸਕਦੇ ਹੋ, ਕੀ ਪ੍ਰੋਸੀਜਰ ਆ। ਕੋਈ ਵੀ ਤੁਹਾਡਾ ਸਵਾਲ ਹੋਵੇ ਤੁਸੀਂ ਸਾਨੂੰ ਹੇਠ ਦਿੱਤੇ ਨੰਬਰਾਂ ਤੇ ਕਾਲ ਕਰ ਸਕਦੇ ਹੋ ਜਾਂ ਸਾਡੇ ਫਾਰਮ ਤੇ ਵਿਜ਼ਿਟ ਕਰ ਸਕਦੇ ਹੋ। ਉਹ ਵੀ ਤੁਹਾਨੂੰ ਸਕਰੀਨ ਤੇ ਐਡਰੈਸ ਆ ਰਿਹਾ ਜੀ। ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਸਾਡਾ ਫਾਰਮ ਆ, ਪੰਜਾਬ poultryfarm ਦੇ ਨਾਮ ਤੋਂ ਸਾਡਾ ਜਿਹੜਾ ਇਹ ਫਾਰਮ ਆ। ਤੁਸੀਂ ਇਸ ਬਿਜ਼ਨਸ ਨੂੰ ਸਪੋਰਟ ਕਰਨਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਜਿਹੜਾ ਛੋਟਾ ਫਾਰਮਰ ਆ ਉਹ ਫਿਊਚਰ ਜ਼ਰੂਰ ਗਰੋ ਕਰੇ ਜਾਂ ਇਨਫੋਰਮੇਸ਼ਨ ਆ ਜਿਹੜੀ ਉਹ ਅੱਗੇ ਜਾਵੇ, ਇਸ ਬਿਜ਼ਨਸ ਦੇ ਵਿੱਚ ਹੋਰ ਵੀ ਕਿਸਾਨ ਆ ਸਕਣ, ਤਾਂ ਪਲੀਜ਼ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਸਾਡਾ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਕਰੋ। ਫੇਸਬੁੱਕ ਤੇ ਤੇ ਇੰਸਟਾਗ੍ਰਾਮ ਤੇ ਸਾਨੂੰ ਤੁਸੀਂ ਫੋਲੋ ਕਰ ਸਕਦੇ ਹੋ। Punjab poultryfarm ਦੇ ਨਾਮ ਤੇ ਸਾਡਾ ਇਹ ਜਿਹੜਾ ਹੈਗਾ ਆ ਚੈਨਲ ਆ, ਤਿੰਨੇ ਜਗ੍ਹਾ ਤੇ, ਫੇਸਬੁੱਕ ਤੇ, YouTube ਤੇ ਤੇ ਇੰਸਟਾਗ੍ਰਾਮ ਤੇ।